ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਦਾ ਵਲੋਗ ਇਹ ਆ ਵੀ ਅੱਜ ਆਪਾਂ ਜਾਣਾ ਮਹੱਲੇ ਦੇ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਤੇ ਉੱਥੇ ਕੱਢਣਾ ਹੈ ਮਹੱਲਾ ਬੰਦੀ ਛੋੜ ਦਿਵਸ ਨੂੰ ਸਮਰਪਿਤ, ਤੇ ਵਲੋਗ ਪੂਰਾ ਬਣਾਵਾਂਗੇ, ਦਰਸ਼ਨ ਮੇਲੇ ਪੂਰੇ ਕਰਾਵਾਂਗੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਤੇ ਬਾਕੀ ਤੁਹਾਨੂੰ ਮਿਲਦੇ ਆ ਹੁਣ ਜਾ ਕੇ ਤੇ ਪੜਾਅ ਤੇ। ਤਿਆਰ ਬਰ ਤਿਆਰ ਆਪਾਂ ਹੋ ਚੁੱਕੇ ਹਾਂ। ਨਾਲ ਆ ਸਿੰਘ ਆ, ਨਾਲ ਆਪਣੇ ਸਿੰਘ ਆ ਖੜਕ ਸਿੰਘ, ਤੇ ਤਿਆਰ ਬਰ ਤਿਆਰ ਹੋ ਚੁੱਕੇ। ਹੁਣ ਬਸ ਚਾਲੇ ਪਾਉਣੇ ਆ, ਫਿਰ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰ੍ਹਾਂ ਪਾਉਣ ਲੱਗੇ ਆ ਚਾਲੇ, ਚੈੱਕ ਕਰੋ ਇਧਰ ਇੱਧਰ ਵੇ ਓਏ, ਹੋ ਗਿਆ ਤਿਆਰ ਪਰ ਤਿਆਰ ਹੈ। ਕਾ ਮੁੰਡਾ ਹੈ ਗੁਰਨੂਰ, ਚੈੱਕ ਕਰੋ।
ਜਾ ਰਿਆ ਲਫਾਫਾ ਲੈ ਕੇ ਵਾਪਸ।
ਹੁਣ ਪਾਉਂਦੇ ਆ ਚਾਲੇ, ਤੁਹਾਨੂੰ ਮਿਲਦੇ ਆ ਪੜਾਅ ਤੇ ਆ ਗਏ।
ਭਾਈ ਕੇ ਜਾ।
ਲਓ ਵੀ ਮਿੱਤਰੋ, ਆਪਾਂ ਵਾਦੇ ਚਾਲੇ ਪੜਾਅ ਨੂੰ, ਹੁਣ ਤੁਹਾਨੂੰ ਮਿਲਦੇ ਆ ਪੜਾਅ ਤੇ ਜਾ ਕੇ। ਆਪਾਂ ਪਹੁੰਚ ਗਏ ਆ ਪੜਾਅ ਤੇ ਤੇ ਹੁਣ ਆਪਾਂ ਜਾਵਾਂਗੇ ਮਹੱਲੇ ਤੇ। ਆਹ ਦੇ ਉੱਪਰ ਵੱਟਾ ਕਾਦੀਆਂ ਠੀਕ ਆ ਨਾ ਬੜਾ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੀ ਪੇੜ ਮਾਂ।
ਗਿਆਨੀ ਸਿੰਘ ਆ ਗਏ, ਗਿਆਨੀ।
ਲਓ ਵੀ ਮਿੱਤਰੋ, ਪੈਣ ਲੱਗਿਆ ਚਾਲੇ ਮਹੱਲੇ ਨੂੰ। ਬਾਬਾ ਜੀ ਆ ਗਏ। ਮਿੱਤਰੋ, ਆਪਾਂ ਪਾ ਤੇ ਚਾਲੇ, ਚੈੱਕ ਕਰੋ ਇੱਧਰ ਬਾਬਾ ਜੀ।
ਕਰਾਂ ਨਿਹਾਲ ਹੋਏ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮਿੱਤਰੋ, ਆਪਾਂ ਪਹੁੰਚ ਚੱਲੇ ਆ ਤਰਨਤਾਰਨ ਸਾਹਿਬ ਚੱਬੇ।
ਲੱਗੇ ਧੰਨ ਦਸ਼ਮੇਸ਼ ਪਿਤਾ ਦੀ,
ਵੇਖੋ ਹੁਣ ਕਿੱਥੇ ਮਹੱਲਾ ਨਿਕਲਦਾ, ਪੂਰੇ ਦਰਸ਼ਨ ਕਰਾਵਾਂਗੇ।
ਨਾ ਜਾਏ ਆਹੀ ਆਜੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਗਏ।
ਚੈੱਕ ਕਰੋ ਇੱਧਰ। ਆਹ ਡਗਵਿਸ਼ਰ ਆਏ, ਗਵਿਸ਼ਰੀ ਵਾਲੇ
ਆਈ ਕੱਢਣਾ ਮਹੱਲਾ ਜੀ।
ਅੱਗੇ
ਘੋੜ ਸਵਾਰੇ ਆਉਣੇ ਸਿੰਘ ਨਾਲ ਨਿਸ਼ਾਨੇ ਨਾਲੇ ਧੌਂਸੇ ਨਗਾੜੇ ਹੋਣਗੇ ਜੀ।
ਘੋੜ ਸਵਾਰੇ, ਘੋੜ ਸਵਾਰੇ। ਯਾ ਕੋਲ ਬਸ ਥੋੜਾ ਕੀ ਸਫ਼ਰ ਰਹਿ ਗਿਆ, ਫਿਰ ਆਪਾਂ ਪਹੁੰਚ ਜਾਣਾ, ਫਿਰ ਕਰਾਵਾਂਗੇ ਦਰਸ਼ਨ ਮੇਲੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ ਵਾ। ਹੁਣ ਤੁਹਾਨੂੰ ਮਿਲਦੇ ਆ ਉੱਥੇ ਆ ਕੇ।
ਤੇ ਜਹੇਦਾਰ ਬਾਬਾ ਜੋਗਾ ਸਿੰਘ ਪਰ ਸ਼ੁਰੂਆਤ ਫੇਰੀ ਜਾਂਦਾ ਹੀ ਥੋੜੀ ਜਾਂਦਾ ਫੇਰ ਦਿਲ ਕਰਦਾ ਮੈਂ ਖਾ
ਉਹ ਉਹ ਕਾਦੀਆਂ ਵਾਲੇ ਬਾਲ ਨੂੰ ਬਸ ਮਾਰੇ, ਬਾਲ ਨੂੰ ਬਸ ਮਾਰੇ।
ਪਾਰਟੀ ਵਰਗਾ।
ਹਾਂ, ਤੁਸੀਂ ਮੈਨੂੰ ਮਾਰਿਆ ਉਹਦੇ ਵਿੱਚ ਮੇਰੇ ਵਿੱਚ
ਹਾਂਜੀ ਮਿੱਤਰੋ, ਕੁਝ ਕੁ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪੜਾਅ ਤੇ ਮਹੱਲੇ ਦੇ। ਹੁਣ ਇੱਥੇ ਮਹੱਲਾ ਨਿਕਲੂਗਾ, ਦਰਸ਼ਨ ਮੇਲੇ ਕਰਾਵਾਂਗੇ। ਵਲੋਗ ਐਂਡ ਐਂਡ ਤੱਕ ਜੁੜੇ ਰਹੋ। ਕਿਉਂ ਖੜਕ ਸਿੰਘ ਜੀ?
ਬਾਹ ਵਲੋਗ ਨਾਲ ਜੁੜੇ ਰਹਿਣ ਤੱਕ। ਸਿੰਘ ਪੂਰੇ ਤਿਆਰ ਬਰ ਤਿਆਰ ਆ, ਹੁਕਮਨਾਮਾ ਚੱਲਣ ਦਿਆ। ਹੁਣ ਆਪਾਂ ਜਾਵਾਂਗੇ ਇੱਧਰ ਪੜਾਅ ਦੇ ਆਸਣਾਂ ਤੇ, ਫਿਰ ਮਹੱਲਾ ਕੱਢਾਂ, ਮਹੱਲਾ ਨਿਕਲੂਗਾ ਇੱਧਰ, ਘੋੜ ਦੌੜ ਸਭ ਕੁਝ ਹੋਊਗਾ। ਬਸ ਤੁਸੀਂ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਘੋੜੇ ਤਿਆਰ ਬਰ ਤਿਆਰ, ਚੈੱਕ ਕਰੋ ਦਲ ਪੰਥ ਦੇ ਘੋੜੇ। ਚੈੱਕ ਕਰੋ। ਆਪਾਂ ਜਾਵਾਂਗੇ ਦਰਬਾਰ 'ਚ ਮੱਥਾ ਟੇਕਣ,
ਦਿਨ ਦੀਵਾਨ ਸਜਣਗੇ, ਸ਼ਬਦ ਕੀਰਤਨ, ਗੁਰ ਸ਼ਬਦ ਵਿਚਾਰ, ਫਿਰ ਭਾਈ ਜੋ ਰਾਗੀ ਢਾਡੀ ਸਮੇਂ ਮੁਤਾਬਕ ਸਾਰਿਆਂ ਨੇ ਹਾਜ਼ਰੀ ਲਾਉਣੀ ਹੈ।
ਦਰਸ਼ਨ ਕਰਿਓ।
ਧੰਨ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਅਕਾਲ ਦਾ ਤਖਤ ਬਣਾਇਆ, ਇੱਕ ਇੱਕ ਰਲ ਕੇ ਕੀਤਾ।
ਹੁਣ ਮਹੱਲੇ ਦੀ ਤਿਆਰੀ ਹੋਣ ਲੱਗੀ ਆ ਤੇ ਫਿਰ ਮਹੱਲੇ ਦੀ ਅਰਦਾਸ ਹੋਣੀ ਆ, ਫਿਰ ਮਹੱਲਾ ਕੱਢਣਾ, ਗੱਫੇ ਗੁੱਫੇ ਲਾਵਾਂਗੇ, ਫੇਰ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰੋ ਕਰੋ ਬਾਬਾ ਜੀ ਦੇ।
ਗੁਰੂ ਅਰਜਨ ਦੇਵ ਸਾਹਿਬ ਲਾਹੌਰ ਨੂੰ ਜਾਂਦਿਆਂ ਕਹਿ ਕੇ ਗਏ, ਕਹਿੰਦੇ ਲੰਗਰ ਦਰਬਾਰ ਜਿਵੇਂ ਚੱਲਦਾ ਉਵੇਂ ਚੱਲੂਗਾ। ਇੱਕ ਹੁਣ ਧਾਨਾਂ ਪਰਿਵਾਰਾਂ ਦੀ ਰਹੇ ਤੇ ਸੰਤਨ ਕੇਰ ਵਿਰੋਧੀ ਮਾਰੋ, ਸੈਲੀ ਕੋਪੀ ਨਹਿ ਕਰਦਾ ਹੋ।
ਬਾਬਾ ਜੋਗਿੰਦਰ ਸਿੰਘ ਜੀ ਬੁੱਢਾ ਦਲ ਰਕਬੇ ਵਾਲੇ, ਦਰਸ਼ਨ ਕਰੋ ਬਾਬਾ ਜੀ ਦੇ। ਹੁਣ ਆਪਾਂ ਆਸਣਾਂ ਤੇ ਲੱਗੇ ਆ, ਚੱਲੇ ਆ, ਫਿਰ ਕਰਾਉਂਦੇ ਤੁਹਾਨੂੰ ਦਰਸ਼ਨ। ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਿਆਂ ਦਾ ਉੱਪਰ ਆਸਣ ਲੱਗਣ ਲੱਗੇ ਆ ਇੱਥੇ ਤੇ ਮੈਂ ਚੈੱਕ ਕਰੋ, ਦਰਸ਼ਨ ਕਰੋ। ਬਾਬਾ ਜੀ ਦਮਾਲਾ ਚੜਾਉਂਦੇ ਆ ਬਾਬਾ ਜੀ ਨੂੰ। ਆਪਾਂ ਵੇਖਣ ਚੱਲੇ ਹਾਂ ਗੱਫਿਆਂ ਦਾ ਤੇ ਲੰਗਰ ਲੂੰਗਰ ਲੱਗਾ ਏ, ਭੁੱਖ ਬੜੀ ਲੱਗੀ ਆ, ਕੜਾਕਾ ਲੱਗਾ, ਗੱਫੇ ਲਾ ਆਉਂਦੇ।
ਨੂਰ
ਚੈੱਕ ਕਰੋ ਘੁੱਗੀ
ਕਿਵੇਂ ਆ ਸਿੰਘ? ਡਰਦਾ ਕਿਉਂ ਆ ਸਿੰਘ?
ਆਏ ਵਲੋਗ ਮੈਨੂੰ ਤੇ ਚੱਲ ਚਲੀਏ। ਚਲੋ ਵੀ ਗੱਫੇ ਛਕ ਕੇ ਮਿਲਦੇ ਤੁਹਾਨੂੰ, ਗੱਫੇ ਛਕ ਕੇ ਤੇ ਫੇਰ ਮਿਲਦੇ ਆਂ।
ਬਾਬਾ ਜੀ ਇੱਧਰ ਪਾਇਓ।
ਚਲੋ ਆਪਾਂ ਗੱਫੇ ਛਕ ਕੇ ਆ ਗਏ ਆ। ਹੁਣ ਇੱਥੇ ਬਣਾਵਾਂਗੇ ਥੋੜੀ ਜਿਹੀ ਵੀਡੀਓ ਕੋ ਸ਼ੂਟ ਕਰਾਂਗੇ ਤੇ ਫੇਰ ਪਾਵਾਂਗੇ ਮਹੱਲੇ ਨੂੰ ਚਾਲੇ। ਚਲੋ ਫੋਟੋ ਸ਼ੂਟਿੰਗ ਕਰਕੇ ਤੇ ਹੁਣ ਆਪਾਂ ਇੱਧਰ ਆ ਗਏ ਨਾ ਥੋੜਾ ਜਿਹਾ ਬਾਹਰ ਨੂੰ ਤੇ ਚੈੱਕ ਕਰੋ, ਸਿੰਘਾਂ ਦੇ ਕਰੋ ਦਰਸ਼ਨ।
ਓਏ ਕੀ ਤੂੰ ਯੰਗ ਕਰਨ ਦਾ ਵੀ ਦੇ
ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ?
ਉਹ ਮਹੱਲਾ ਚੜ੍ਹਨੀ ਵਾਲਾ ਵਾ, ਆਪਾਂ ਇੱਧਰ ਖਲੋਤੇ ਆ ਮੋਟਰਸਾਈਕਲਾਂ ਲਾਗੇ। ਉਹ ਜੰਗੀ ਘੋੜੇ,
ਮੰਗੀ ਘੋੜੇ ਨਹੀਂ
ਜੰਗੀ ਭਰਾ ਜੰਗੀ ਗਿਆ ਈ, ਹਿੱਲ ਗਿਆ। ਘੁੱਗੀ ਲੱਭ ਲੈਂਦੇ ਪੁੱਤ, ਹੁਣ ਵੇਖੀ ਦਾ। ਦਰਸ਼ਨ ਕਰੋ ਬਾਈ ਦੇ ਦਰਸ਼ਨ ਕਰੋ, ਦਰਸ਼ਨ ਬਾਈ ਦੇ। ਇੱਧਰ ਚੱਲਣ ਦੀ ਬਰਤਨ ਦੀ ਸੇਵਾ। ਆਪਾਂ ਇੱਧਰ ਆਏ ਆ ਬਾਟੇ ਦੀ ਸੁੱਖ ਮਾਨ ਕਰਨਾ ਤੇ ਫਿਰ ਰੇਤਾਂ ਲੱਭਣ ਦੀ, ਰੇਤਾਂ ਲੱਭਦੇ ਆ, ਫਿਰ ਕਰਦੇ ਆ ਸੁੱਖ ਮਾਨ। ਇਹ ਕਿੱਥੇ ਗਊਗੀ?
ਲੋ ਲੰਗਰ ਲਾ ਲੂ।
ਉਹ ਉੱਧਰ ਇੱਥੋਂ ਕਰਨਾ ਜਲ ਜਲ ਰੇਤਾਂ ਨਹੀਂ ਲੱਭੀ ਥੋੜੀ ਕੁ ਰੇਤਾਂ ਨਾਲ ਕਰ ਲਈ ਸੁੱਖ ਮਾਨ ਦੇ। ਹੁਣ ਤੁਹਾਨੂੰ ਮਿਲਦੇ ਆ ਬਾਅਦ ਚ। ਕਪੜਾ ਵੀਰ ਗਿਆਨੀ ਸਮਰਾਟ ਜੀ, ਮਹਾਕਾਲ ਜੀ, ਦਰਸ਼ਨ ਕਰ ਲਓ।
ਆਰ ਜੀ ਵੀਡੀਓ ਫੋਟੋ ਖਿਚਾ ਕੇ ਆਈ।
ਚਲੋ ਚਲੋ ਮਹਾਰਾਜ ਜੀ।
ਕਾ ਕਾ ਬਾਬਾ ਜੀ ਫੋਟੋ ਖਿੱਚੀ ਜਾ।
ਮਿੱਤਰੋ, ਇੱਧਰ ਦਲ ਪੰਥ ਆ ਚੁੱਕਾ ਇੱਕ ਹੋਰ, ਚੈੱਕ ਕਰੋ। ਇੱਧਰ ਆਪਾਂ ਤਾਂ ਨਾਲੀ ਨਾਲ ਅਸੀਂ ਫੋਟੋਆਂ ਖਿੱਚ ਫੋਟੋ ਸ਼ੂਟ ਕਰਨਾ। ਚੈੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ।
ਸਿੰਘ
ਇਹਦੀ ਫੜੀ ਸਿੰਘ ਦੀ ਨਾਲ ਹੀ ਆਇਆ ਨਾ।
ਚੈੱਕ ਕਰੋ
ਮਾੜੀ ਨਹੀਂ ਆ ਸਕਦੀਆਂ, ਠੀਕ ਆ।
ਮਿੱਤਰੋ, ਹੁਣ ਮਹੱਲੇ ਦੀ ਹੋ ਗਈ ਤਿਆਰੀ। ਇੱਧਰ ਘੋੜੇ ਤਿਆਰ ਬਰ ਤਿਆਰ ਹੋ ਚੁੱਕੇ ਆ ਤੇ ਕਹਿੰਦਾ ਫੋਟੋ ਖਿੱਚੀ, ਫੋਟੋ ਖਿੱਚ ਦਿੰਨੇ ਆ। ਇੱਧਰ ਚੈੱਕ ਕਰੋ, ਖਿੱਚ ਲਈ ਫੋਟੋ। ਤੇ ਹੁਣ ਤੁਹਾਨੂੰ ਮਿਲਦੇ ਆ ਮਹੱਲੇ ਤੇ,
ਸੋ ਬਣੇ ਰਹੋ ਵਲੋਗ ਨਾਲ।
ਕਿੱਥੇ ਫੜੋ।
ਦਰਸ਼ਨ ਕਰੋ ਸਿੰਘਾਂ ਦੇ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ,
ਜਾਵੇ ਨਿਹਾਲ ਹੋ ਜਾਵੇ, ਬੁੱਢਾ ਦਲ ਦੇ ਜੰਗੀ ਜਰਨੈਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਚੁੱਕੇ ਆ ਬਾਬਾ ਨੌ ਸਿੰਘ ਸਮਾਧ ਦੇ ਦਰਸ਼ਨ ਕਰੋ, ਚੈੱਕ ਕਰੋ ਇੱਧਰ।
ਚਲੋ ਮੈਂ
ਮਿੱਤਰੋ, ਆਪਾਂ ਦਰਸ਼ਨ ਮੇਲੇ ਕਰਕੇ ਬਾਬਾ ਨੌ ਸਿੰਘ ਸਮਾਧ ਤੋਂ ਹੁਣ ਆਪਾਂ ਆ ਗਏ ਆ ਤੇ ਪੜਾਅ ਤੇ। ਹੁਣ ਨਿਕਲੂਗਾ ਮਹੱਲਾ, ਨਿਕਲੂਗਾ ਮਹੱਲਾ ਤੇ ਫੇਰ ਕਰਾਵਾਂਗੇ ਦਰਸ਼ਨ। ਕਿਉਂ ਜੀ?
ਉਹਦੇ ਕਿੱਥੇ ਆਏ ਏਅਰਪੋਰਟ ਲੱਗੇ ਇੱਥੋਂ
ਕਰੋ ਮਿੱਤਰੋ।
ਆ ਤਾਂ ਏਅਰ ਏਅਰਪੋਰਟ ਲੈਂਡ ਹੋ ਰਿਹਾ ਜਹਾਜ਼।
ਕਿੱਥੇ?
ਹਾਂ ਚੋ ਦੇਖੀ ਕਿੱਡਾ ਜਹਾਜ਼।
ਹੁਣ ਮਹੱਲੇ ਦੀ ਅਰਦਾਸ ਹੋਣ ਲੱਗੀ ਆ, ਫਿਰ ਉਸ ਤੋਂ ਬਾਅਦ ਮਹੱਲੇ ਦੀ ਮਹੱਲਾ ਚੜੂਗਾ ਤੇ ਵਲੋਗ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ। ਨਿਸ਼ਾਨ।
ਸ੍ਰੀ ਅਕਾਲ। ਅਰਦਾਸ ਹੋ ਚੁੱਕੀ, ਹੁਣ ਮਹੱਲੇ ਦਾ ਵੀ ਦਰਸ਼ਨ ਕਰੋ ਜੀ ਮਹੱਲੇ ਦੇ, ਦਰਸ਼ਨ ਕਰੋ ਜੀ ਮਹੱਲੇ ਦੇ। ਇਹ ਬਾਬਾ ਨੋਹਰ ਸਿੰਘ ਸਥਾਨ। ਲਾਓ ਵੀ ਹੁਣ ਮਹੱਲਾ ਕੱਢ ਲਿਆ, ਹੁਣ ਘੋੜ ਦੌੜ ਆਉਣ ਲੱਗੀ ਆ, ਦਰਸ਼ਨ ਕਰਿਓ।
ਇੱਥੇ ਲੱਗੂ ਗੱਤਕੇ ਦਾ ਅਖਾੜਾ ਤੇ ਫੇਰ ਸਮਾਪਤੀ ਆ, ਫਿਰ ਪਾਵਾਂਗੇ ਚਾਲਾ ਘਰ ਨੂੰ। ਵੀ ਮਹੱਲੇ ਦੀ ਹੋ ਗਈ ਆ ਸਮਾਪਤੀ ਤੇ ਹੁਣ ਜਾਵਾਂਗੇ ਘਰ ਨੂੰ, ਚਾਲੇ ਪਾਵਾਂਗੇ ਘਰ ਨੂੰ। ਮਹੱਲੇ ਦੀ ਹੋ ਗਈ ਸਮਾਪਤੀ, ਘੋੜ ਦੌੜ ਮਹੱਲਾ ਸਭ ਕੁਝ ਦੀ ਹੋ ਗਈ ਸਮਾਪਤੀ, ਇੱਧਰ ਫੇਰ ਫੈਰ ਨਿਕਲਣ। ਲਓ ਵੀ ਮਿੱਤਰਾਂ, ਹੁਣ ਪਾਉਣ ਲੱਗੇ ਆਪਾਂ ਚਾਲਾ ਘਰ ਨੂੰ। ਹੁਣ ਤੁਹਾਨੂੰ ਮਿਲਦੇ ਹਾਂ ਘਰ ਜਾ ਕੇ ਤੇ ਵਲੋਗ ਨਾਲ ਤੱਕ ਜੁੜੇ ਰਹੋ। ਬਾ ਬਾਕੀ ਤੁਸੀਂ ਵਲੋਗ ਵੇਖ ਲਿਆ ਹੋਣਾ ਸਾਰਿਆਂ ਨੇ, ਥੰਬਨੇਲ ਵੇਖ ਲਿਆ, ਸਭ ਕੁਝ ਪਤਾ ਲੱਗ ਜਾਣਾ ਤੁਹਾਨੂੰ ਵਲੋਗ 'ਚ ਕੀ ਹੈ। ਤੇ ਹੁਣ ਆਪਾਂ ਮਿਲਦੇ ਤੁਹਾਨੂੰ ਘਰ ਹੀ ਆ ਕੇ। ਆਪਾਂ ਪਹੁੰਚ ਚੁੱਕੇ ਹਾਂ ਘਰ ਤੇ ਅੱਜ ਦਾ ਵਲੋਗ ਇੱਥੇ ਹੀ ਕਰਦੇ ਹਾਂ ਐਂਡ। ਤੇ I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ ਹੋਵੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵਲੋਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਨਾਲ। ਟੇਕ ਕੇਅਰ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।